ਕਿਤੇ ਕੀਰਤਨ ਦੀਵਾਨ ਹੁੰਦੇ ਨੇ, ਕਿਤੇ ਕਥਾ ਹੁੰਦੀ ਹੈ, ਕਿਤੇ ਸੰਥਿਆ ਹੁੰਦੀ ਹੈ, ਕਿਤੇ ਅਖੰਡ ਕੀਰਤਨ ਹੁੰਦਾ, ਕਿਤੇ ਕੋਈ ਭਜਨ ਹੁੰਦਾ। ਇਹ ਤਪੋਵਨ ਦਾ ਸਥਾਨ ਆਪਾਂ ਨੂੰ ਭਾਈ ਜਿੱਥੇ ਕਥਾ ਵੀ ਮਿਲ ਜਾਂਦੀ ਹੈ, ਦੀਵਾਨ ਵੀ ਮਿਲ ਜਾਂਦੇ ਨੇ ਤੇ ਅਖੰਡ ਕੀਰਤਨ ਵੀ ਮਿਲ ਜਾਂਦਾ ਹੈ, ਸਿਮਰਨ ਵੀ ਮਿਲ ਜਾਂਦਾ ਹੈ, ਸਭ ਤਰ੍ਹਾਂ ਦੀ ਖੁਰਾਕ ਮਿਲ ਜਾਂਦੀ ਹੈ ਭਾਈ ਜਗਿਆਸੂਆਂ ਨੂੰ, ਕਿਉਂਕਿ ਇੱਥੇ ਕੀਰਤਨ ਦੀਵਾਨ ਵੀ ਆਉਂਦੇ ਰਹਿੰਦੇ ਨੇ, ਸਾਧੂ ਸੰਤ ਵੀ ਆਉਂਦੇ ਰਹਿੰਦੇ ਨੇ, ਸੰਗਤਾਂ ਵੀ ਆਉਂਦੀਆਂ ਨੇ, ਕਥਾ ਵਾਰਤਾਂ ਵੀ ਚੱਲਦੀਆਂ ਰਹਿੰਦੀਆਂ ਨੇ, ਪਾਠ ਵੀ ਚੱਲਦੇ ਰਹਿੰਦੇ ਨੇ। ਕਿਸੇ ਚੀਜ਼ ਨਾਲ ਨਫ਼ਰਤ ਨਹੀਂ ਹੈ। ਕੀਰਤਨ ਕਰਨ ਵਾਲਾ ਕਥਾ ਨੂੰ ਕਈ ਕਹਿੰਦੇ ਨੇ ਵੀ ਨਹੀਂ ਇਹੀ ਠੀਕ ਹੈ, ਕਥਾ ਵਾਲਾ ਕਹਿੰਦਾ ਚੱਲ ਬਸ ਆਹ ਠੀਕ ਹੈ, ਰਾਗ ਵਾਲਾ ਕਹਿੰਦਾ ਦੀਵਾਨਾਂ ਦਾ ਕੀ ਫਾਇਦਾ, ਦੀਵਾਨਾਂ ਵਾਲਾ ਕਹਿੰਦਾ ਕੀਰਤਨ ਸਮਝ ਨਹੀਂ ਲੱਗਦਾ। ਰੈਣ ਸਬਾਈ ਕੀਰਤਨ, ਕਈ ਪ੍ਰੇਮੀ ਰੈਣ ਸਬਾਈ ਕੀਰਤਨ ਕਹਿੰਦੇ ਨੇ। ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਆਏ ਸੰਤ ਪ੍ਰਾਹੁਣੇ, ਕਈਆਂ ਨੂੰ ਸੰਤਾਂ ਦੇ ਨਾਂ ਤੇ ਤਕਲੀਫ ਹੋ ਜਾਂਦੀ ਹੈ। ਬਾਣੀ ਕਹਿੰਦੀ ਆਏ ਸੰਤ ਪ੍ਰਾਹੁਣੇ, ਹੋਆ ਕੀਰਤਨ ਰੈਣ ਸਬਾਈ। ਵੀ ਕੀਰਤਨ ਰੈਣ ਸਬਾਈ ਤਾਂ ਹੀ ਹੋਇਆ ਜੇ ਸੰਤ ਪ੍ਰਾਹੁਣੇ ਆਏ। ਸੰਤ ਨਾਮ ਤੇ ਕਈਆਂ ਨੂੰ ਐਲਰਜੀ ਹੈ। ਸੋ ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਇਹ ਤਪੋਵਨ ਐਸਾ ਸਥਾਨ ਹੈ ਜਿੱਥੇ ਪਾਠ ਵੀ ਚੱਲਦੇ ਨੇ, ਕੀਰਤਨ ਵੀ, ਅਖੰਡ ਕੀਰਤਨ ਵੀ ਹੁੰਦਾ, ਕੀਰਤਨ ਦੀਵਾਨ ਵੀ ਹੁੰਦੇ ਨੇ, ਕਵਿਤਾਵਾਂ ਵੀ ਪੜ੍ਹੀਆਂ ਜਾਂਦੀਆਂ ਨੇ, ਵਾਰਾਂ ਵੀ ਗਾਈਆਂ ਜਾਂਦੀਆਂ ਨੇ। ਪਰਮਾਤਮਾ ਦਾ ਜਸ ਕਰੋ, ਹਿੰਦੂ ਕਰੇ, ਮੁਸਲਮਾਨ ਕਰੇ, ਸਿੱਖ ਕਰੇ, ਈਸਾਈ ਕਰੇ, ਕਿਸੇ ਚੀਜ਼ ਦੇ ਨਾਲ ਕੋਈ ਨਫ਼ਰਤ ਨਹੀਂ। ਕੋਈ ਰਾਮ ਰਾਮ ਕਹਿ ਲੇ, ਕੋਈ ਅੱਲਾ ਅੱਲਾ ਕਹਿ ਲੇ, ਕੋਈ ਨਮਾਜ਼ ਪੜ੍ਹ ਲੇ, ਕੋਈ ਕਿਸੇ ਤੋਂ ਕੋਈ ਵੀ ਰੋਕ ਟੋਕ ਨਹੀਂ ਹੈ। ਬਾਣੀ ਵਿੱਚ ਕਿੰਨੇ ਪਰਮਾਤਮਾ ਦੇ ਨਾਮ ਨੇ, ਅੱਲਾ ਵੀ ਆਉਂਦਾ, ਖੁਦਾ ਵੀ ਆਉਂਦਾ, ਰਾਮ ਵੀ ਆਉਂਦਾ, ਨਾਰਾਇਣ ਵੀ ਆਉਂਦਾ, ਸਹੰਸਰਨਾਮਾ ਹੀ ਆਉਂਦਾ, ਹਜ਼ਾਰਾਂ ਹੀ ਨਾਮ। ਖੁਦ ਗੁਰੂ ਅਰਜਨ ਦੇਵ ਮਹਾਰਾਜ ਨੇ ਲਿਖਿਆ, ਰਾਮ ਵੀ, ਦਮੋਦਰ ਵੀ, ਮਾਧੋ ਵੀ, ਕ੍ਰਿਸ਼ਨ ਵੀ, ਗੋਪਾਲ ਵੀ, ਗੋਬਿੰਦ ਵੀ, ਦਸ਼ਮੇਸ਼ ਪਿਤਾ ਜੀ, ਅਕਾਲ ਉਸਤਤ ਵੀ। ਜਾਪ ਸਾਹਿਬ ਵਿੱਚ ਕਿੰਨੇ ਨਾਮਾਂ ਦਾ ਜਿਹੜਾ ਹੈ ਉਚਾਰਨ ਕਰਦੇ ਨੇ।